ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਮਹਿਲਾਂਵਾਲੀ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਿੰਡ ਵਾਸੀ ਇਕੱਤਰ ਹੋ ਕੇ ਐੱਸ ਡੀ ਐੱਮ ਦਫ਼ਤਰ ਪਹੁੰਚੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਦੀਆਂ ਵੱਡੀ ਗਿਣਤੀ ਵਿੱਚ ਵੋਟਾਂ ਪ੍ਰਸ਼ਾਸਨ ਵੱਲੋਂ ਕੱਟ ਦਿੱਤੀਆਂ ਗਈਆਂ ਹਨ, ਜਿਸ ਕਾਰਨ ਸੈਂਕੜੇ ਪਿੰਡ ਵਾਸੀ ਵੋਟਾਂ ਪਾਉਣ ਦੇ ਅਧਿਕਾਰ ਤੋਂ ਵਾਂਝੇ ਰਹਿ ਗਏ ਹਨ। ਜਾਣਕਾਰੀ ਦਿੰਦੇ ਪਿੰਡ ਵਾਸੀਆਂ ਨੇ ਦੱਸਿਆ ਕਿ ਹਾਲ ਹੀ 'ਚ ਹੋਈਆਂ ਲੋਕ ਸਭਾ ਦੀਆਂ ਚੋਣਾਂ ਦੌਰਾਨ ਪਿੰਡ ਮਹਿਲਾਂਵਾਲੀ ਦੀਆਂ ਸੋਲਾਂ ਸੌ ਇਕਹੱਤਰ ਵੋਟਾਂ ਸਨ, ਜਦਕਿ ਹੁਣ ਸਿਰਫ ਗਿਆਰਾਂ ਸੌ ਪਚੱਤਰ ਹੀ ਵੋਟਾਂ ਦੱਸੀਆਂ ਜਾ ਰਹੀਆਂ ਨੇ, ਜਿਸ ਵਿੱਚੋਂ ਇੱਕ ਸੌ ਪਚਾਸੀ ਵੋਟਾਂ ਪਿੰਡ ਆਨੰਦਗੜ੍ਹ ਦੀਆਂ ਦਾਖਲ ਕੀਤੀਆਂ ਗਈਆਂ ਹਨ। ਮਾਹਿਲਪੁਰ ਤੋਂ ਮੋਹਿਤ ਹੀਰ ਦੀ ਰਿਪੋਰਟ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਨਵੀਨ ਭੂਸ਼ਣ ਜੀ, ਪਿੰਡ ਮਹਿਲਾਂਵਾਲੀ, ਗ੍ਰਾਮ ਪੰਚਾਇਤ ਮਹਿਲਾਂਵਾਲੀ ਤੋਂ ਅਸੀਂ ਆਏ ਜੀ।
ਕੀ ਪ੍ਰੋਬਲਮ ਆ ਰਹੀ ਤੁਹਾਨੂੰ?
ਸਾਡੇ ਪੰਚਾਇਤ ਦੀਆਂ ਵੋਟਾਂ ਹੋ ਰਹੀਆਂ ਸਰ ਸਾਰਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਸਾਡੇ ਪਿੰਡ ਦੀਆਂ ਛੇ ਸੌ ਅੱਸੀ ਵੋਟਾਂ ਦੇ ਲਗਭਗ ਕੈਂਸਲ ਕੀਤੀਆਂ ਗਈਆਂ। ਛੇ ਸੌ ਅੱਸੀ ਵੋਟਾਂ ਸਾਡੀ ਵੋਟਰ ਲਿਸਟ ਦੇ ਵਿੱਚ ਇਸ ਵੇਲੇ ਹੈ ਨਹੀਂ। ਦੋ ਹਜ਼ਾਰ ਚੌਵੀ ਦੇ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਹੋਏ, ਉਹਦੇ ਵਿੱਚ ਸਾਡੀਆਂ ਸੋਲਾਂ ਸੌ ਇਕਹੱਤਰ ਵੋਟਾਂ ਸੀਗੀਆਂ। ਹੁਣ ਸਾਡੇ ਕੋਲ ਸਿਰਫ ਗਿਆਰਾਂ ਸੌ ਪਝੱਤਰ ਵੋਟਾਂ ਦੀ ਲਿਸਟ ਦਿੱਤੀ ਗਈ ਸਾਨੂੰ। ਉਹਦੇ ਵਿੱਚੋਂ ਵੀ ਇੱਕ ਸੌ ਪਚਾਸੀ ਵੋਟਾਂ ਨਾਲ ਦੇ ਪਿੰਡ ਆਨੰਦਗੜ੍ਹ ਦੀ ਪੰਚਾਇਤ ਦੀਆਂ ਦਿੱਤੀਆਂ ਗਈਆਂ ਆ। ਜਦ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੇ ਪੰਚਾਇਤ ਇਲੈਕਸ਼ਨ ਹੋਏ ਸੀਗੇ, ਉਹਦੇ ਵਿੱਚ ਸਾਡੀਆਂ ਪੰਦਰਾਂ ਸੌ ਤਰਤਾਲੀ ਵੋਟਾਂ ਸੀਗੀਆਂ, ਨੌ ਵਾਰਡ ਹੀ ਸੀ, ਵਾਰਡ ਹੁਣ ਵੀ ਨੌ ਹੀ ਆ, ਪਰ ਹੁਣ ਸਾਡੀਆਂ ਨੌ ਸੌ ਨੱਬੇ ਵੋਟਾਂ ਰਹਿ ਗਈਆਂ ਪੰਦਰਾਂ ਸੌ ਤਰਤਾਲੀ ਤੋਂ, ਜਿਹੜੀਆਂ ਕਿ ਹੁਣ ਅੱਠ ਸੌ ਇਕਹੱਤਰ ਵੋਟਾਂ ਦਾ ਫਰਕ ਆ ਰਿਹਾ। ਅਸੀਂ ਐਸਡੀਐਮ ਸਾਹਿਬ ਨੂੰ ਦੋ ਦਿਨ ਪਹਿਲਾਂ ਵੀ ਮਿਲੇ ਸੀਗੇ। ਉਹ ਸਾਨੂੰ ਕਹਿੰਦੇ ਜੀ ਆਪਣੀਆਂ ਲਿਸਟਾਂ ਬਣਾ ਕੇ ਦਿਓ, ਤੁਸੀਂ ਦਿਓ ਜਿਹੜਾ ਨਹੀਂ ਕੱਟ ਹੋਈਆਂ। ਹੁਣ ਸਰ ਅਸੀਂ ਇੰਨੀਆਂ ਲੇਟਾਂ ਲਿਸਟ ਬਣਾਉਣ ਦੇ ਸਾਡੇ ਕੋਲ ਇੰਨਾ ਟਾਈਮ ਹੈ ਨਹੀਂ ਗਾ। ਫਾਰਮ ਭਰੋ, ਕੱਲੇ ਕੱਲੇ ਦਾ ਫਾਰਮ ਭਰੋ, ਐਫੀਡੈਵਿਟ ਲਾਓ, ਜੇ ਕਰੋ, ਉਹ ਕਰੋ, ਬਹੁਤ ਪ੍ਰੋਸੀਜਰ ਉਹਨਾਂ ਦਾ ਲੰਬਾ ਸਰ। ਸੋ ਸਾਡੀ ਇਹਨਾਂ ਨੂੰ ਮੰਗ ਇਹ ਆ ਵੀ ਸਾਡੀਆਂ ਜਿਹੜੀਆਂ ਪਿ- ਪਿੰਡ ਦੀਆਂ ਛੇ ਸੌ ਵੋਟਾਂ ਦੇ ਲਮਸਮ ਕੱਟੀਆਂ ਗਈਆਂ, ਸਾਡੀਆਂ ਵੋਟਾਂ ਥੋੜ੍ਹਾ ਚਿਰ ਰੋਕ ਕੇ ਇੱਕ ਆਪਣਾ ਪ੍ਰਸ਼ਾਸਨ ਦਾ ਬੰਦਾ ਉੱਥੇ ਭੇਜਣ ਔਰ ਉੱਥੇ ਮੁੜ ਕੇ ਵੋਟਾਂ ਸਾਰੀਆਂ ਐਡ ਕੀਤੀਆਂ ਜਾਣ। ਤੇ ਵਾਰਡਬੰਦੀ ਜਿਹੜੀ ਬਿਲਕੁਲ ਗਲਤ ਕੀਤੀ ਗਈ ਆ, ਇੱਕ ਪਰਿਵਾਰ ਨੂੰ ਹੀ ਤਿੰਨ ਤਿੰਨ ਵਾਰਡਾਂ 'ਚ ਵੰਡ ਦਿੱਤਾ ਗਿਆ, ਇੱਕ ਮਹੱਲੇ ਨੂੰ ਪੰਜ ਪੰਜ ਵਾਰਡਾਂ 'ਚ ਵੰਡਿਆ ਗਿਆ। ਉਹਨਾਂ ਨੂੰ ਮੁੜ ਕੇ ਇੱਕ ਉੱਥੇ ਆਪਣਾ ਪ੍ਰਸ਼ਾਸਨ ਨੂੰ ਆਪਣਾ ਬੰਦਾ ਭੇਜੇ, ਉਹ ਸਹੀ ਢੰਗ ਦੇ ਨਾਲ ਵਾ- ਵਾਰਡਬੰਦੀ ਕਰੇ ਔਰ ਜਿਹੜੀਆਂ ਵੋਟਾਂ ਕੱਟੀਆਂ ਗਈਆਂ।
ਸਰ, ਇਹ ਕੱਟੀਆਂ ਕਿਸ ਆਧਾਰ ਤੇ ਆ, ਕੀ ਤੁਹਾਨੂੰ ਜਾਣਕਾਰੀ ਮਿਲੀ ਇਹਦੀ?
ਕੋਈ ਜਾਣਕਾਰੀ ਕੋਈ ਸਾਨੂੰ ਜਾਣਕਾਰੀ ਨਹੀਂ ਜੀ। ਸਾਨੂੰ ਵੋਟ ਲਿਸਟ ਸਿਰਫ ਆ ਚਾਰ ਦਿਨ ਪਹਿਲਾਂ ਜਿਸ ਵੇਲੇ ਵੋਟ ਲਿਸਟ ਮਿਲੀ ਹੈ।
ਨਹੀਂ, ਕਿਸ ਆਧਾਰ ਤੇ?
ਸਰ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਜੀ। ਸਾਨੂੰ ਵੋਟਾਂ ਦੋ ਆ ਚਾਰ ਦਿਨ ਪਹਿਲਾਂ ਜਿਸ ਦਿਨ ਵੋਟਾਂ ਇਹਨਾਂ ਨੇ ਲਿਸਟ ਜਾਰੀ ਕੀਤੀ ਆ, ਜਦੋਂ ਉਸ ਵੇਲੇ ਵੋਟ ਲਿਸਟ ਸਾਡੇ ਕੋਲ ਆਈ ਆ, ਸਾਨੂੰ ਉਸ ਵੇਲੇ ਹੀ ਪਤਾ ਲੱਗਿਆ।